ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬੇਸਲਵਾਸੀਆਂ ਨੂੰ ਮੇਰਾ ਨਾਮ ਨਫੀਕ कौर ਹੈ ਮੇਰੇ ਹਸਬੰਦ ਦਾ ਨਾਮ ਰਮਨਦੀਪ ਸਿੰਘ ਹੈ ਤੁਹਾਨੂੰ ਵਾਈਬਲ ਨੇ ਬੜੀ ਪਿਆਰੀ ਦਾਤ ਦਿੱਤੀ ਹੈ ਫਤਿਹ ਸਿੰਘ ਸਾਡਾ ਪੁੱਜੰਦੀ ਹੈ ਛੋਟਾ 3.5 ਸਾਲ ਦਾ ਹੈ ਦੇਖੀ 2.5 ਸਾਲ ਤੋਂ ਉਹਨੂੰ ਸ਼ੌਂਕ ਹੀ ਸੀਗਾ ਗੱਟਕੇ ਦਾ ਬਚਪਨ ਤੋਂ ਜੋ ਦੇਖਿਆ ਸੀ ਸਾਰਿਆਂ ਨੂੰ ਗੱਟਕਾ ਕਰਦੇ ਹੋਏ ਕਦੀ ਅਸੀਂ ਨਗਰ ਕੀਰਤਨ ਜਾਣਾ ਕਦੀ ਗੁਰੂ ਘਰ ਜਾਣਾ ਤੇ ਨਿਹੰਗ ਸਿੰਘਾਂ ਨੂੰ ਦੇਖਣਾ ਤੇ ਬਹੁਤ ਵਧੀਆ ਫੀਲ ਕਰਨਾ ਉਹਨਾਂ ਨੂੰ ਦੇਖ ਕੇ ਤੇ ਉਹਨੇ ਸਿਰਫ ਅੰਦਰੋਂ ਹੀ ਲਿਵ ਸੀਗੀ ਕਿ ਮੈਂ ਵੀ ਗੱਟਕਾ ਕਰਨਾ ਹੈ ਚੱਕਰ ਕਰਨਾ ਹੈ

ਪੰਜਾਬ ਤੋਂ ਨਿਕਲ ਕੇ ਅੰਮ੍ਰਿਤਸਰ ਸ਼ਹਿਰ ਤੋਂ ਨਿਕਲ ਕੇ ਛੋਟੇ ਨੇ ਬੱਚੇ ਨੇ ਭਾਰਤ ਦਾ ਨਾਮ ਰੌਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੈ। ਵਾਈਗੁਰ ਦੀ ਬੜੀ ਪਹਿਨਾ ਕੁਮਾਨ। ਸਾਡੀ ਬੱਚੀਆਂ ਨੇ ਮਾਣ ਦਿੱਤਾ। ਮਾਣ ਤਾਂ ਕੈਲੋ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਨੂੰ ਪਤਾ ਵੀ ਨਹੀਂ ਹੈ ਇਹਨਾਂ ਛੋਟਾ ਬੱਚਾ ਇਹਨਾਂ ਵੱਡਾ ਨਾਮ ਕਮਾ ਦੇਗਾ। ਅਸੀਂ ਤਾਂ ਸਿਰਫ ਉਹਦੇ ਸ਼ੌਂਕ ਨੂੰ ਕੈਰੀ ਆਨ ਕੀਤਾ ਸੀਗਾ ਕਿ ਬੱਚੇ ਨੂੰ ਇਹ ਸ਼ੌਂਕ ਹੈ ਪਰ ਕੈਲੋ ਵਾਈਗੁਰ ਦੀ ਨਿਬਖਸ਼ਿਸ਼ ਹੈ ਕਿ ਅਸੀਂ ਉਹਨੂੰ ਬਾਹਰਲੇ ਦੇਸ਼ਾਂ ਤੋਂ ਅਪਰੋਚ ਹੋਣ ਹੋ ਰਹੀ ਹੈ। ਯੂਰਪ ਖੇਡ ਕੇ ਆਇਆ ਦੋ ਚੈਂਪੀਅਨਸ਼ਿਪਸ ਤੇ ਹਰ ਪੇਜ ਤੇ ਹਰ ਚੈਨਲ ਤੇ ਉਹਦਾ ਨਾਮ ਚਲਦਾ ਪਿਆ ਤੁਹਾਨੂੰ ਇਹ ਅਹਿਸਾਸ ਤਾਂ ਨਹੀਂ ਹੈ ਕਿ ਕਿੰਨਾ ਵੱਡਾ ਨਾਮ ਵਾਇਗਰ ਨੇ ਉਹਦਾ ਕਰ ਦਿੱਤਾ ਪਰ ਮੈਂ ਮੇਰੀ ਸਾਰੇ ਪੇਰੈਂਟਸ ਨੂੰ ਅਪੀਲ ਹੈ ਕਿ ਜੇ ਬੱਚਾ ਤੁਹਾਡਾ ਪੜਾਈ ਚੱਗੇ ਜਾਣਾ ਚਾਹੁੰਦਾ ਪੜਾਈ ਨੂੰ ਸਪੋਰਟ ਕਰੋ ਜੇ ਗੁਰੂ ਘਰ ਵੱਲ ਜਾਣਾ ਚਾਹੁੰਦਾ ਤਾਂ ਉਹਨੂੰ ਕਦੀ ਬਾਹਰ ਨਾ ਪਿੱਛੇ ਖਿੱਚੋ ਉਹਦੇ ਨਾਲ ਸਪੋਰਟ ਕਰਕੇ ਚੱਲੋ ਕਿਉਂਕਿ ਜਿੱਥੇ ਮਾਪੇ ਖੜੋ ਹੋ ਜਾਂਦਾ ਨਾ ਰੱਬ ਤੋਂ ਬਾਅਦ ਉੱਥੇ ਕੋਈ ਨਹੀਂ ਹਰਦਾ ਕਿੱਥੇ ਗਿਆ ਜੀ ਹਾਂਜੀ ਮੇਰਾ ਨਾਮ ਰਮਨਦੀਪ ਸਿੰਘ ਹੈ ਜੀ ਅਸੀਂ ਉਠਾਰੋੜ ਬੁਰਾਣਾ ਕਹਾਣੀ ਵੀ ਜਰਨੀ ਸ ਮਿਸ਼ਨ ਫਰੈਂਸ ਦਾ ਜਿੰਮੀ ਹੈ ਤੇ ਮੇਰੇ بیٹے ਦਾ ਨਾਮ ਫਤਿਹ ਸਿੰਘ ਜੱਲਾ ਜੀ ਅਸੀਂ ਯੂਰਪ ਦੇ ਗਏ ਸੀ 2011 ਨੂੰ ਆਪਣਾ ਤੇ 11 ਮਈ ਦੇ ਵਿੱਚ ਇਹਦਾ ਕੰਪੀਟੀਸ਼ਨ ਸੀ ਬੇਥੇਰੀਆ ਦੇ ਵਿੱਚ ਬਸ ਯੂਨੀਵਰਸਲ ਚੈਂਪੀਅਨ ਚ ਉਹਦੇ ਵਿੱਚ ਅਸੀਂ ਗਏ ਸੀ ਉੱਥੇ ਪਾਰਟਿਸਪੇਟ ਕੀਤਾ ਇਹਨੇ ਦਸਤੇ ਦੇ ਵਿੱਚ ਸਭ ਤੋਂ ਛੋਟਾ ਸੀ ਇਹ ਭਟੰਗੀ ਸਾਡਾ ਇਹਦੀ ਉਮਰ 3.5 ਸਾਲ ਹੈ ਇਹ ਉਹਦੇ ਵਿੱਚ ਪਾਰਟਿਸਪੇਟ ਕਰਕੇ ਇਹਨੇ ਉਹਦੇ ਵਿੱਚ ਵਿਨ ਕਰ ਲਿਆ ਪ੍ਰਾਪਤ ਕੀਤਾ ਫਸ ਪ੍ਰਾਈਜ਼ ਦਾ ਆਇਆ ਇਹ ਓਵਰਾਲ ਚੈਂਪੀਅਨ ਬਣਿਆ ਦੇ ਵਿੱਚ ਗੇਟ ਗੇਟ ਬੀਤੇ ਨੈਸ਼ਨਲ ਕੰਪੀਟੀਸ਼ਨ ਹੋਇਆ ਔਰ ਉਸ ਤੋਂ ਅਗਲੇ ਦਿਨ 12 ਮਈ ਨੂੰ ਕੰਪੀਟੀਸ਼ਨ ਹੈਗਾ ਸੀ ਇਹਦਾ ਗ੍ਰੈਂਡ ਫਿਨਿਸ਼ ਕੰਪੀਟੀਸ਼ਨ ਕਹਿੰਦੇ ਨੇ ਕੰਪੀਟੀਸ਼ਨ ਉਹਦੇ ਵਿੱਚ ਵੀ ਇਹ ਓਵਰਆਲ ਜੈਂਪੀ ਬਣਿਆ ਉਹਦੇ ਚ ਵੀ ਫਰਸਟ ਪ੍ਰਾਈਜ਼ ਲੈ ਕੇ ਆਇਆ ਇਹਨਾਂ ਤੋਂ ਮਾਣ ਮਨੀ ਫੋਟੋ ਵੀ ਕੀ ਹੈ ਇਹ ਤਾਂ ਇਹ ਤਾਂ ਸਾਨੂੰ ਬਹੁਤ ਹੀ ਇਮਾਨਦਾਰੀ ਗੱਲ ਹੈ ਕਿ ਸਾਡਾ ਇੰਨਾ ਛੋਟਾ ਬੱਚਾ ਜੀ ਤੁਹਾਨੂੰ ਇਸ ਨਾਮ ਤੇ ਲੈ ਕੇ ਆਇਆ ਹੈ ਇਹ ਵੀ ਸਾਨੂੰ ਇਹਨਾਂ ਨੂੰ ਪ੍ਰਾਊਡ ਫੀਲ ਹੁੰਦਾ ਹੈ ਕਿ ਆਪਣਾ ਜੀ ਫਤੇ ਸਿੰਘ ਦੇ ਨਾਮ ਤੇ ਸਾਨੂੰ ਸਾਰੇ ਜਾਣੇ ਜਾਣ ਲੱਗੇ ਆ ਕਿ ਫਤੇ ਸਿੰਘ ਜੀ ਇਹਦੇ ਵੀਡੀਓਜ਼ ਨੂੰ ਬੜੇ ਲਿਓ ਲਿਆ ਇਹਨਾਂ ਦਾ ਕੰਮ ਕਰਦਾ ਵੀਡੀਓ ਸੋਣਾ ਕਰਦਾ ਹੈ ਔਰ ਹੁਣ ਸਾਨੂੰ ਮੇਰੀ ਰੇ ਕੋਸ਼ਿਸ਼ ਹੈ ਕਿ ਅਸੀਂ ਇੱਕ ਦਾ ਹਿੱਸਾ ਤੇ ਅਸੀਂ ਜੀ ਜੋ ਜੀ ਨੇ ਮਾਨਤਾ ਪ੍ਰਾਪਤ ਕਰ ਲਿਆ ਹੁਣ ਅਸੀਂ ਸਾਡੀ ਵਾਹਿਗੁਰੂ ਕਿਰਪਾ ਕਰਨਗੇ ਅਸੀਂ ਨੂੰ ਹੋਰ ਉੱਤੇ ਲੈਵਲ ਤੇ ਹੋਰ ਇਹਦਾ ਪਾਰਟਿਸਪੇਟ ਕਰਾ ਕੇ

ਲਾੜੀਆ ਤੁਹਾਡਾ ਗੁਰੂ ਸਾਹਿਬ ਜੀ ਆਪਾਂ ਦਾ ਪਿਆਰ ਨਾਲ ਪਿਆਰ ਹੋ ਕੇ ਸੱਸਤਰ ਕਰਦੇ ਨੇ ਘੋੜਸਵਾਰੀ ਕਰਦੇ ਉਹਨੂੰ ਦੇਖ ਕੇ ਆ ਬਹੁਤ ਜ਼ਿਆਦਾ ਖੁਸ਼ ਹੁੰਦਾ ਤੇ ਮੈਨੂੰ ਕਹਿੰਦਾ ਪਾਪਾ ਮੈਂ ਇਸ ਤਰ੍ਹਾਂ ਦਾ ਹੀ ਆਪਣਾ ਬਣਾ ਲਾਂਗਾ ਤੇ ਇਸ ਤਰ੍ਹਾਂ ਦਾ ਹੀ ਮੈਂ ਦੇ ਮਾਤਾ ਪਿਤਾ ਦਾ ਤੇ ਗੁਰੂ ਸਾਹਿਬ ਦਾ ਨਾਮ ਰੱਖਿੰਦਾ ਇਹ ਦੀ ਹਜੇ ਤੱਕ ਇਹ ਦੀ ਸਰਵਾਦੀ ਹੈ ਜੀ ਸਾਨੂੰ ਤੇ ਮੈਨੂੰ ਇਸ ਵਿੱਚ ਬਹੁਤ ਜ਼ਿਆਦਾ ਮਾਨਸੇ ਹੁੰਦਾ ਇੱਕ ਤਸੀ ਜੀ ਜੋ ਸੇ ਫੈਮਿਲੀ ਤੋਂ ਹੈ ਜੀ ਇੱਕ ਇਹਦੀ ਆਪਣਾ ਗੁਰੂ ਦੀ ਗੁਰੂ ਸਾਹਿਬ ਜੀ ਦੀ ਇਹ ਸਸਰ ਇਹੜਾ ਕਦਕਾ ਇਹ ਜਿਸ ਉਹਨਾਂ ਦੀ ਹੈਗੀ ਤਾਪੀ ਤੇ ਇੱਕ ਇਹਦੀ ਵਿਰਿਆ ਦੇ ਵਿੱਚ ਤੇ ਅਸੀਂ ਇਹਨਾਂ ਸਸਤਰ ਵਿਦਿਆ ਦੇ ਵਿੱਚ ਅਸੀਂ ਦੋਵਾਂ ਨੂੰ ਅਸੀਂ ਨਾਲ ਲੈ ਕੇ ਜੰਨਾ ਕਿਉਂਕਿ ਕੱਲੇ ਸਸਤਰ ਦੇ ਨਾਲ ਨਾਲ ਵਿਦਿਆ ਵੀ ਬਹੁਤ ਜ਼ਿਆਦਾ ਰਹੀ ਹੈ ਹੁਣ ਅਸੀਂ ਵਿਦਿਆ ਦੇ ਨਾਲ ਨਾਲ ਦਾ ਸਸਤਰ ਦੇ ਨਾਲ ਅਭਿਆਸ ਚੱਲਦਾ ਰਹੇਗਾ ਜੀ ਸਾਨੂੰ ਹੁਣ ਅੱਗੇ ਜਿਹੜੇ ਵੀ ਕੰਪੀਟੀਸ਼ਨ ਜਿਹੜਾ ਵੀ ਪਲੇਟਫਾਰਮ ਮਿਲੇਗਾ ਮੈਂ ਆਪਣੇ ਬੱਚੇ ਨੂੰ ਉਸ ਨੂੰ ਪਾਰਟਿਸਪੇਟ ਕਰਾਵਾਂਗਾ ਤੇ ਆਪਣੇ ਅੰਮ੍ਰਿਤਸਰ ਸਾਹਿਬ ਦਾ ਪੰਜਾਬ ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕਰਾਂਗਾ